ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ punjabi story mail ਦੇ ਵਿੱਚ। ਸੀਰਤ ਇੱਕ ਆਮ ਸੂਝ ਬੂਝ ਵਾਲੀ ਸਿਆਣੀ ਤੇ ਕੱਦ ਕਾਠੀ ਲੰਮੀ ਸੋਹਣੀ ਤੇ ਸੁੰਗੜ ਸਿਆਣੀ ਮੁਟਿਆਰ ਸੀ। ਘਰਦਿਆਂ ਦੀ ਇਕਲੌਤੀ ਧੀ ਤੇ ਪੰਜ ਭਰਾਵਾਂ ਦੀ ਭੈਣ। ਉਸਦੇ ਭਰਾ ਹਮੇਸ਼ਾ ਉਸ ਨੂੰ ਸਤਾਉਂਦੇ, ਤੰਗ ਕਰਦੇ। ਸੀਰਤ ਇਕੱਲੀ ਹੋਣ ਕਰਕੇ ਕੁਝ ਨਹੀਂ ਕਰ ਸਕਦੀ ਸੀ। ਉਸ ਨੂੰ ਹਮੇਸ਼ਾ ਇੱਕ ਭੈਣ ਦੀ ਕਮੀ ਖਲਦੀ ਰਹਿੰਦੀ ਕਿ ਉਸਦੀ ਵੀ ਕੋਈ ਭੈਣ ਹੁੰਦੀ। ਕਿੰਨੇ ਹੀ ਚਾਅ ਤੇ ਸ਼ੌਂਕ ਸੀਰਤ ਬਚਪਨ ਤੋਂ ਅੰਦਰੋਂ ਅੰਦਰ ਦੱਬਣ ਲੱਗੀ, ਜੋ ਉਸਦੇ ਘਰ ਦਾ ਮਾਹੌਲ ਹੀ ਇੱਦਾਂ ਦਾ ਸੀ ਕਿ ਉਹ ਕਦੇ ਖੁੱਲ੍ਹ ਹੀ ਨਹੀਂ ਸੀ ਪਾਈ ਤੇ ਉਹੀ ਸਾਹਮਣੇ ਆਈ ਇੱਕ ਦੱਬੀ ਕੁਚਲੀ ਕੁੜੀ, ਵਕਤ-ਵਕਤ ਤੇ ਵਿਤਕਰੇ, ਹਾਲਾਤਾਂ ਦੇ ਮਜਬੂਰੀਆਂ ਦੀ ਸ਼ਿਕਾਰ। ਸੀਰਤ ਅਜੇ ਬੀਏ ਕਰ ਰਹੀ ਸੀ ਤੇ ਪੜ੍ਹਾਈ ਦੇ ਨਾਲ-ਨਾਲ ਸ਼ੌਂਕ ਵਜੋਂ ਕੁਝ ਚੀਜ਼ਾਂ ਵੀ ਕਰ ਲੈਂਦੀ, ਪਰ ਫਿਰ ਉਸ ਆਤਮਾ ਨੂੰ ਸੰਤੁਸ਼ਟੀ ਨਹੀਂ ਸੀ ਮਿਲ ਰਹੀ। ਕਈ ਵਾਰੀ ਕਾਲਜ ਵਿੱਚ ਵੀ ਸੀਰਤ ਦੀਆਂ ਗੱਲਾਂ ਤੋਂ ਸਭ ਉਸ ਨੂੰ ਬੋਰਿੰਗ ਦੱਸਦੇ ਤੇ ਉਹ ਦੱਬੀ ਜਿਹੀ ਕੁੜੀ ਚਾਹੁੰਦੀ ਸੀ ਕਿ ਕੋਈ ਤੇ ਹੋਵੇ ਜਿਸ ਨੂੰ ਸਭ ਦੱਸ ਸਕੇ, ਪਰ ਕੋਈ ਅਜਿਹਾ ਨਾ ਮਿਲਿਆ। ਇੱਕ ਦਿਨ ਆਪਣੇ ਆਪ ਨੂੰ ਸਾਂਭਣ ਲਈ ਉਸਨੇ ਇੱਕ ਫੇਸਬੁੱਕ ਅਕਾਊਂਟ ਬਣਾ ਲਿਆ ਤੇ ਫੇਸਬੁੱਕ ਬਾਰੇ ਜ਼ਿਆਦਾ ਕੁਝ ਨਾ ਜਾਣਨ ਕਰਕੇ ਉਹ ਸਿਰਫ ਫੇਸਬੁੱਕ ਤੇ ਪੋਸਟ ਪਾ ਕੇ ਆਪਣਾ ਮਨ ਹੌਲਾ ਕਰ ਲੈਂਦੀ। ਐਵੇਂ ਹੀ ਸਮਾਂ ਬੀਤਦਾ ਗਿਆ ਤੇ ਕੁਝ-ਕੁਝ ਅਨੁਭਵ ਸੀਰਤ ਦੀ ਝੋਲੀ ਪੈਣ ਲੱਗੇ। ਉਸ ਸਮੇਂ ਉਸ ਨੂੰ ਆਪਣੀਆਂ ਕਲਾਵਾਂ ਦਾ ਪਤਾ ਲੱਗਣ ਲੱਗਾ। ਉਹ ਉਹਨਾਂ ਨਿਖਾਰਦੀ ਅੱਗੇ ਵਧੀ। ਕੁਝ ਸਮੇਂ ਦੇ ਵਾਕਫੇ ਮਗਰੋਂ ਕੁਝ ਦੋਸਤ ਜੁੜਦੇ ਗਏ। ਸੀਰਤ ਇਸ ਗੱਲ ਤੋਂ ਅਣਜਾਣ ਸੀ ਕਿ ਨਕਾਬ ਦੇ ਪਿੱਛੇ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਨੇ, ਜੋ ਸਿਰਫ ਬੈਠੇ ਹੀ ਇਸ ਆਸ ਵਿੱਚ ਹੁੰਦੇ ਨੇ ਕਿ ਕੋਈ ਭੋਲੀ ਭਾਲੀ ਕੁੜੀ ਜਾਲ ਵਿੱਚ ਫਸ ਜਾਵੇ ਤਾਂ ਚੰਗਾ ਏ। ਆਪਣੀ ਹਵਸ ਨੂੰ ਪੂਰਾ ਕਰਨ ਦਾ ਇਰਾਦਾ ਰੱਖ ਕੇ ਕੁੜੀਆਂ ਨੂੰ ਗੁੰਮਰਾਹ ਕਰ ਲੈਂਦੇ ਹਨ। ਇਸ ਤਰ੍ਹਾਂ ਸੀਰਤ ਨੂੰ ਅਨੇਕਾਂ ਵਾਰ ਇਸ ਦਲਦਲ ਵਿੱਚ ਡਿੱਗਣ ਤੋਂ ਬਚੀ ਤੇ ਮੈਸੇਜ ਵੀ ਬਹੁਤ ਆਉਂਦੇ, ਪਰ ਸੀਰਤ ਢੁਕਵਾਂ ਜਵਾਬ ਤੇ ਬਹੁਤੀ ਗੱਲ ਨਾ ਕਰਦੀ। ਸੀਰਤ ਨੇ ਫੇਸਬੁੱਕ ਤਾਂ ਚਲਾਈ, ਪਰ ਘਰਦਿਆਂ ਦੇ ਡਰ ਕਰਕੇ ਉਸਨੇ ਮੈਸੇਂਜਰ ਨਾ ਚਲਾਇਆ ਤੇ ਇਸ ਗੱਲੋਂ ਬੇਫਿਕਰ ਰਹੀ ਕਿ ਕੋਈ ਉਸਨੂੰ ਮੈਸੇਜ ਨਹੀਂ ਕਰ ਸਕਦਾ। ਸਮੇਂ ਦੇ ਨਾਲ ਨਾਲ ਕਿੰਨੀਆਂ ਚੀਜ਼ਾਂ ਦਾ ਸੀਰਤ ਨੂੰ ਵੀ ਪਤਾ ਲੱਗਾ। ਜਿਵੇਂ ਆਪਾਂ ਕਹੀਏ ਕਿ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ, ਠੀਕ ਉਸੇ ਤਰ੍ਹਾਂ ਜ਼ਿੰਦਗੀ ਦੇ ਵੀ ਸਿੱਕੇ ਦੇ ਦੋ ਪਹਿਲੂਆਂ ਵਾਂਗ ਹੀ ਆ। ਸੀਰਤ ਨੂੰ ਜਿੱਥੇ ਕਿਸੇ ਨੇ ਪਰੇਸ਼ਾਨ ਕੀਤਾ, ਉੱਥੇ ਕੁਝ ਚੰਗੇ ਦੋਸਤ ਵੀ ਮਿਲੇ ਜੋ ਸਿਰਫ ਕੁਝ ਸਮੇਂ ਲਈ ਹੀ ਸੀ, ਪਰ ਉਸ ਨੂੰ ਦੁਨੀਆ ਵਿੱਚ ਵਿਚਰਨ ਲਈ ਬਹੁਤ ਕੁਝ ਸਿਖਾ ਗਏ। ਜਦੋਂ ਦੀ ਸੀਰਤ ਇਸ ਫੇਸਬੁੱਕ ਦੀ ਦੁਨੀਆ ਵਿੱਚ ਆਈ, ਉਸ ਵਿੱਚ ਕੁਝ ਕੁ ਸੁਧਾਰ ਸੀ ਕਿ ਆਪਣੇ ਵਿਚਾਰ ਸਭ ਅੱਗੇ ਰੱਖਣ ਲੱਗੀ ਸੀ। ਛੋਟੇ-ਛੋਟੇ ਸ਼ੇਅਰਾਂ ਨੇ ਪਤਾ ਨਹੀਂ ਕਵਿਤਾ ਦਾ ਰੂਪ ਕਦੋਂ ਲੈ ਲਿਆ ਤੇ ਹੁਣ ਉਹ ਲਿਖਣ ਲੱਗੀ ਸੀ ਆਪਣੇ ਮਨ ਦੇ ਹਰ ਇੱਕ ਵਲਗਣ। ਧੀਮੇ-ਧੀਮੇ, ਸਹਿਜੇ-ਸਹਿਜੇ ਉਸਦੇ ਬੋਲ ਪਕੜ ਫੜਦੇ ਗਏ ਤੇ ਅਲਫਾਜ਼ ਅੰਬਰ ਛੂੰਹਦੇ ਗਏ।
ਕੁਝ ਦਿਨ ਸੀਰਤ ਨੇ ਆਪਣੀ ਲਿਖੀ ਰਚਨਾ ਪੋਸਟ ਕੀਤੀ ਤਾਂ ਵਾਹ-ਵਾਹ ਦੇ ਨਾਲ ਇੱਕ ਸਵਾਲ ਆਇਆ ਕਿ ਇਹ ਸਮਝ ਨਹੀਂ ਲੱਗੀ, ਇਹਦਾ ਮਤਲਬ ਕੀ ਆ? ਸੀਰਤ ਨੇ ਉਸ ਕਮੈਂਟ ਦੇ ਹੇਠਾਂ ਲਿਖ ਦਿੱਤਾ ਕਿ ਪੁੱਛੋ ਕੀ ਸਮਝ ਨਹੀਂ ਲੱਗੀ। ਉਸ ਦੇ ਮਗਰੋਂ ਉਸ ਫਕੀਰ ਨਾਂ ਦੇ ਵਿਅਕਤੀ ਉਸ ਨੂੰ ਮੈਸੇਜ ਕਰ ਪੁੱਛਿਆ ਤੇ ਸੀਰਤ ਨੇ ਵੀ ਉਸ ਦੀ ਵਲਗਣ ਸੁਲਝਾਉਂਦਿਆਂ ਜਵਾਬ ਦੇ ਦਿੱਤਾ। ਫਿਰ ਕੀ, ਹੋਰ ਗੱਲ ਕਰਦਿਆਂ ਗੱਲਾਂ ਸ਼ੁਰੂ ਹੋ ਗਈਆਂ। ਫਕੀਰ ਜੋ ਉਸ ਨੂੰ ਪੁੱਛਦਾ ਉਹੀ ਦੱਸੀ ਜਾਂਦੀ ਤੇ ਅਖੀਰ ਕਾਫੀ ਲੰਬੇ ਸਮੇਂ ਰਾਬਤੇ ਮਗਰੋਂ ਉਸਨੇ ਪਿਆਰ ਦੀ ਗੱਲ ਅੱਗੇ ਰੱਖੀ। ਉਸਨੇ ਆਪਣਾ ਅਤੀਤ ਦੱਸਦਿਆਂ ਕਿਹਾ ਕਿ ਉਹ ਇੱਕ ਕੁੜੀ ਨੂੰ ਬੇਇੰਤਹਾ ਮੁਹੱਬਤ ਕਰਦਾ ਸੀ ਤੇ ਉਹ ਕੁਝ ਸਮਾਂ ਉਸ ਨਾਲ ਰਹਿ ਕਿਤੇ ਹੋਰ ਵਿਆਹ ਕਰਵਾ ਕੇ ਚਲੀ ਗਈ। ਸੀਰਤ ਉਸ ਨੂੰ ਹਮਦਰਦੀ ਜਤਾਉਂਦਿਆਂ ਸਮਝਾਉਂਦੀ ਰਹੀ ਕਿ ਸਭ ਵਿਅਰਥ ਆ, ਪਰ ਉਹ ਨਹੀਂ ਸੀ ਜਾਣਦੀ ਕਿ ਇੱਕ ਦਿਨ ਉਸ ਫਕੀਰ ਦੀ ਥਾਂ ਉਸਨੇ ਖੁਦ ਹੋਣਾ। ਖੈਰ, ਕੁਝ ਦਿਨ ਗੱਲਾਂ ਕਰਦਿਆਂ ਫਕੀਰ ਨੇ ਸੀਰਤ ਨੂੰ ਆਪਣੀ ਚੰਗਿਆਈ ਦਾ ਅਹਿਸਾਸ ਕਰਵਾਇਆ ਤੇ ਮੁਹੱਬਤ ਦਾ ਇਜ਼ਹਾਰ ਕਰਾ ਕੇ ਮਨਾ ਲਿਆ। ਉਸਦੇ ਤੇ ਸੀਰਤ ਵਿੱਚ ਇੱਕ ਇਨਸਾਨ ਹੋਰ ਸਾਂਝਾ ਸੀ ਜੋ ਸਭ ਕੁਝ ਜਾਣਦਾ ਸੀ। ਸ਼ਾਇਦ ਇਸ ਕਰਕੇ ਸੀਰਤ ਨੂੰ ਲੱਗਦਾ ਕਿ ਫਕੀਰ ਸਹੀ ਆ, ਧੋਖਾ ਨਹੀਂ ਦੇ ਸਕਦਾ ਤੇ ਸੀਰਤ ਨੇ ਉਸ ਨੂੰ ਹਾਂ ਕਹਿ ਦਿੱਤੀ। ਸੀਰਤ ਨੂੰ ਲੱਗਦਾ ਕਿ ਉਸ ਨੂੰ ਕੋਈ ਮਿਲ ਗਿਆ ਜਿਸ ਨੂੰ ਉਹ ਆਪਣੀ ਦਿਲ ਦੀ ਹਰ ਗੱਲ ਦੱਸ ਸਕਦੀ ਆ, ਪਰ ਇਹ ਉਸ ਦਾ ਵਹਿਮ ਸੀ ਤੇ ਗਲਤੀ ਸੀ ਜੋ ਉਸਨੇ ਕਿਸੇ ਅਣਜਾਣ ਤੇ ਵਿਸ਼ਵਾਸ ਕੀਤਾ। ਫਿਰ ਕੀ ਸੀ, ਕੁਝ ਸਮਾਂ ਚੰਗੀਆਂ ਗੱਲਾਂ ਕੀਤੀਆਂ ਉਹ ਹਰ ਵਾਰ ਆਪਣੀ ਪਹਿਲੀ ਮੁਹੱਬਤ ਦਾ ਜ਼ਿਕਰ ਕਰਦਾ ਤੇ ਸੀਰਤ ਨੂੰ ਦੁੱਖ ਪਹੁੰਚਾਉਂਦਾ ਕਿ ਉਹ ਹਲੇ ਵੀ ਉਸ ਨੂੰ ਯਾਦ ਕਰ ਖੁਦ ਨੂੰ ਤਕਲੀਫ ਦਿੰਦਾ। ਇੱਕ ਦਿਨ ਅਚਾਨਕ ਸੀਰਤ ਨੇ ਉਸ ਦੀ ਪਹਿਲੀ ਮੁਹੱਬਤ ਜੋ ਉਸ ਨੂੰ ਛੱਡ ਚੁੱਕੀ ਸੀ, ਉਸ ਨੂੰ ਮੈਸੇਜ ਕਰ ਦਿੱਤਾ। ਸੀਰਤ ਦੇ ਮਨ ਵਿੱਚ ਕੁਝ ਗਲਤ ਨਹੀਂ ਸੀ, ਬਸ ਉਹ ਚਾਹੁੰਦੀ ਸੀ ਕਿ ਉਹ ਫਕੀਰ ਨੂੰ ਚੈਨ ਨਾਲ ਜਿਉਣ ਦੇਵੇ। ਵਿਆਹੇ ਜਾਣ ਮਗਰੋਂ ਵੀ ਉਹ ਅਕਸਰ ਫਕੀਰ ਨੂੰ ਮਾੜਾ ਚੰਗਾ ਬੋਲਦੀ ਸੀ। ਉਦੋਂ ਵੀ ਸੀਰਤ ਨਾਲ ਕੁਝ ਇੱਦਾਂ ਹੋਇਆ ਕਿ ਫਕੀਰ ਨਾਲ ਉਸਦੀ ਲੜਾਈ ਹੋਈ। ਸੀਰਤ ਨੂੰ ਸੀ ਕਿ ਕੋਈ ਗੱਲ ਹੈ, ਥੋੜ੍ਹਾ ਗੁੱਸਾ ਆ, ਠੀਕ ਹੋ ਜਾਵੇਗਾ ਤੇ ਉਸ ਨੂੰ ਵੀ ਬਿਨਾਂ ਪੁੱਛੇ ਸੀਮਾ ਨੂੰ ਮੈਸੇਜ ਨਹੀਂ ਕਰਨਾ ਚਾਹੀਦਾ ਸੀ। ਸੀਰਤ ਖੁਦ ਨੂੰ ਹੀ ਕਸੂਰਵਾਰ ਠਹਿਰਾਉਂਦੀ ਰਹੀ। ਫਕੀਰ ਨੇ ਸੀਰਤ ਨੂੰ ਕੋਈ ਮੈਸੇਜ ਨਾ ਕੀਤਾ ਤੇ ਉਹ ਉਦਾਸ ਹੋ ਗਈ, ਨਾਲ ਹੀ ਬਿਮਾਰ ਰਹਿਣ ਲੱਗੀ, ਪਰ ਫਕੀਰ ਨੇ ਕੋਈ ਖਬਰਸਾਰ ਨਾ ਲਈ। ਸੀਰਤ ਇੱਕ ਵਾਰ ਫੇਰ ਟੁੱਟ ਚੁੱਕੀ ਸੀ। ਉਸਨੇ ਅਖੀਰ ਫਕੀਰ ਨੂੰ ਮੈਸੇਜ ਕਰ ਮਾਫੀ ਮੰਗੀ, ਪਰ ਉਹ ਸਭ ਖਤਮ ਕਰ ਚੁੱਕਾ ਸੀ। ਉਸ ਦਿਨ ਤੋਂ ਮਗਰੋਂ ਸੀਰਤ ਦੀ ਹਾਲਤ ਗੰਭੀਰ ਰਹੀ, ਸ਼ਾਇਦ ਕਿਸੇ ਦੁਆ ਕਾਰਨ ਬਚ ਗਈ ਹੋਵੇ। ਤੇ ਹੁਣ ਫਕੀਰ ਆਪਣੀ ਜਗ੍ਹਾ ਸੀਰਤ ਨੂੰ ਖੜ੍ਹਾ ਕੇ ਉਸਦੀ ਜ਼ਿੰਦਗੀ ਚੋਂ ਜਾ ਚੁੱਕਾ ਸੀ। ਸੀਰਤ ਨੇ ਫੇਸਬੁੱਕ ਕੁਝ ਸਮਾਂ ਬੰਦ ਕਰ ਦਿੱਤੀ ਤੇ ਕਿਹਾ ਉਹ ਇਸ ਦੁਨੀਆ ਨਾਲੋਂ ਘੁਟਨ ਵਿੱਚ ਹੀ ਠੀਕ ਆ।
ਕਾਫੀ ਸਮਾਂ ਕੁਝ ਨਾ ਲਿਖਣ ਕਰਕੇ ਉਸ ਨੂੰ ਲੱਗਦਾ ਕਿ ਉਸ ਦੇ ਅੰਦਰ ਕੁਝ ਹੈ ਜੋ ਇੱਕ ਫਟ ਜਾਏਗਾ ਜੇਕਰ ਉਸਨੇ ਨਾ ਲਿਖਿਆ, ਤੇ ਉਸਨੇ ਸਹਾਰਾ ਕਾਪੀ ਕਲਮ ਦਾ ਲਿਆ। ਹੁਣ ਉਹ ਡਾਇਰੀ ਤੇ ਬਹੁਤ ਕੁਝ ਲਿਖਦੀ ਤੇ ਮਾਸ਼ਾਅੱਲਾ ਪੜ੍ਹਨ ਵਾਲਿਆਂ ਦੇ ਮੂੰਹੋਂ ਕਮਾਲ ਨਿਕਲਦਾ। ਸੀਰਤ ਸਭ ਕੁਝ ਭੁੱਲਣ ਲੱਗੀ ਸੀ। ਜਦੋਂ ਕੁਝ ਯਾਦ ਆਉਂਦਾ ਤਾਂ ਖੁਦ ਨੂੰ ਉਲਝਾ ਲੈਂਦੀ ਤੇ ਕੁਝ ਹੱਦ ਤੋਂ ਮੂਵ ਔਨ ਕਰ ਚੁੱਕੀ ਸੀ। ਬਸ ਹੁਣ ਉਸ ਨੂੰ ਕੁਦਰਤ ਤੇ ਬੱਚੇ ਹੀ ਚੰਗੇ ਲੱਗਦੇ। ਸ਼ਾਇਦ ਉਹ ਇੱਕ ਸਲਾਹਕਾਰ ਦੇ ਰੂਪ ਵਜੋਂ ਸਾਹਮਣੇ। ਹੁਣ ਸੀਰਤ ਸਭ ਨੂੰ ਸਲਾਹ ਦਿੰਦੀ ਕਿ ਮੁਹੱਬਤ ਇਤਿਆਕਾਤ ਮੰਗਦੀ ਆ ਤੇ ਜਿਸ ਮੁਹੱਬਤ ਨੂੰ ਲੋਕ ਫੇਸਬੁੱਕ ਤੋਂ ਸ਼ੁਰੂ ਕਰਨ ਉਹ ਮੁਹੱਬਤ ਨਹੀਂ, ਸਿਰਫ ਆਕਰਸ਼ਣ ਹੁੰਦਾ ਏ। ਇੱਦਾਂ ਹੀ ਸਿਆਣੀਆਂ ਗੱਲਾਂ ਕਰਦੀ ਸੀਰਤ ਬਹੁਤ ਸਿਆਣੀ ਹੋ ਗਈ। ਸ਼ਾਇਦ ਦੁਨੀਆਂਦਾਰੀ ਵਿੱਚ ਵਿਚਰਨ ਦਾ ਸਲੀਕਾ ਆ ਗਿਆ ਹੋਵੇ। ਸੀਰਤ ਆਪਣੇ ਆਪ ਵਿੱਚ ਰਹਿਣਾ ਸਿੱਖ ਰਹੀ ਸੀ ਤੇ ਬਹੁਤ ਸੁਧਾਰ ਵੀ ਲੱਗਦਾ ਸੀ, ਪਰ ਕਿਤੇ ਨਾ ਕਿਤੇ ਉਹੀ ਘੁੱਟਣ, ਸੁਪਨੇ, ਅਰਮਾਨ ਇੱਕ ਕਮਰੇ ਵਿੱਚ ਬੰਦ ਨਜ਼ਰ ਆਉਂਦੇ ਤੇ ਇਹ ਉਸਦੀ ਉਦਾਸੀ, ਨਮੋਸ਼ੀ, ਮਾਯੂਸ਼ੀ ਦਾ ਕਾਰਨ ਬਣਦਾ। ਸੀਰਤ ਖੁਦ ਨੂੰ ਪੈਰਾਂ ਸਿਰ ਕਰਨਾ ਚਾਹੁੰਦੀ ਸੀ ਤੇ ਅਸਮਾਨ ਤੱਕ ਉੱਡਣਾ ਚਾਹੁੰਦੀ ਸੀ, ਪਰ ਉਸ 'ਤੇ ਲੱਗੀਆਂ ਬੰਦਿਸ਼ਾਂ, ਡਰ ਨੇ ਕਦੇ ਉਸ ਨੂੰ ਖੁੱਲ੍ਹਣ ਨਹੀਂ ਦਿੱਤਾ। ਫਿਰ ਕੀ ਸੀ, ਵਕਤ ਆਪਣੀ ਚਾਲ ਚੱਲਦਾ ਗਿਆ, ਦਿਨ ਲੰਘਦੇ ਗਏ। ਅਗਸਤ ਮਹੀਨੇ ਦਾ ਆਖਰੀ ਦਿਨ ਸੀਰਤ ਨੇ ਫੇਸਬੁੱਕ ਉੱਤੇ ਆਪਣੀ ਤਸਵੀਰ ਸਟੋਰੀ ਵਿੱਚ ਪਾਈ। ਚਿਹਰਾ ਚੰਗੀ ਤਰ੍ਹਾਂ ਤੇ ਨਜ਼ਰ ਨਹੀਂ ਸੀ ਆਉਂਦਾ, ਪਰ ਤਸਵੀਰ ਬਹੁਤ ਕੁਝ ਬਿਆਨ ਕਰਦੀ ਸੀ। ਫਿਰ ਕੀ, ਫੇਸਬੁੱਕ ਤੇ ਜੋ ਚੱਲਦਾ, ਵਾਹ ਜੀ ਵਾਹ ਜੀ, ਬਹੁਤ ਸੁੰਦਰ, ਅਨੇਕਾਂ ਮੈਸੇਜ ਆਉਣੇ ਸ਼ੁਰੂ ਹੋ ਗਏ। ਸੀਰਤ ਖੁਸ਼ ਸੀ, ਸ਼ਾਇਦ ਵੇਖਦੀ ਰਹੀ ਸਭ ਮੈਸੇਜ। ਕਿਤੇ ਕਿਤੇ ਦਿਲ ਕੀਤਾ ਸ਼ੁਕਰੀਆ ਵੀ ਲਿਖ ਦਿੱਤਾ। ਇੱਕ ਮੈਸੇਜ ਆਇਆ ਕਿ ਮੈਡਮ, ਅੰਗੂਰ ਤੋੜ ਰਹੇ ਹੋ। ਪਹਿਲਾਂ ਉਹ ਪੜ੍ਹ ਕੇ ਛੱਡਣ ਲੱਗੀ ਤੇ ਫਿਰ ਹੱਸ ਪਈ ਤੇ ਜਵਾਬ ਵਿੱਚ ਆਖ ਦਿੱਤਾ, ਆਹੋ ਅੰਗੂਰ ਖੱਟੇ ਨੇ, ਖਾਣੇ ਨੇ ਤੁਸੀਂ? ਉਸ ਤੋਂ ਬਾਅਦ ਜਵਾਬ ਆਇਆ ਕਿ ਮੈਡਮ ਜੀ, ਕੁੱਤਾ ਬੰਨ੍ਹ ਕੇ ਰੱਖਣਾ, ਮੈਂ ਤੋੜ ਲਵਾਂਗਾ। ਇਸ ਤਰ੍ਹਾਂ ਕਿੰਨੀਆਂ ਹਾਸੋਹੀਣੀਆਂ ਗੱਲਾਂ ਕਰ ਸੀਰਤ ਸੋ ਗਈ। ਅਗਲੇ ਦਿਨ ਸੀਰਤ ਦੇ ਭਰਾ ਦਾ ਜਨਮ ਦਿਨ ਸੀ। ਸਾਰਾ ਦਿਨ ਤਿਆਰੀ ਕਰਨ ਮਗਰੋਂ ਕੇਕ ਕੱਟਿਆ ਤੇ ਤਸਵੀਰਾਂ ਫੇਸ ਸਟੋਰੀ ਤੇ। ਖੁਸ਼ ਹੋਣ ਕਰਕੇ ਪਤਾ ਨਹੀਂ ਕੀ ਕੀ ਕਰਦੀ ਰਹੀ। ਉਸ ਦਿਨ ਫਿਰ ਮੈਸੇਜ ਆਇਆ ਤੇ ਸੀਰਤ ਨੂੰ ਚੰਗਾ ਲੱਗਾ ਉਸ ਨਾਲ ਹਾਸੋਹੀਣੀਆਂ ਗੱਲਾਂ ਕਰਨਾ। ਉਹ ਵੀ ਅੱਗੋਂ ਅੰਗੂਰਾਂ ਵਾਲੇ ਮੈਡਮ ਆਖਦਾ ਰਹਿੰਦਾ ਜਾਂ ਇੱਕ ਹੋਰ ਨਾਂ ਕੌੜੀ ਚਾਹ ਵਾਲੇ ਮੈਡਮ ਆਖਦਾ, ਜੋ ਸੀਰਤ ਨੇ ਅੰਗੂਰਾਂ ਨਾਲ ਪਿਆਈ ਸੀ। ਗੱਲਾਂ ਵਿੱਚ ਬਸ। ਉਸਨੇ ਆਪਣਾ ਨਾਂ ਕੁਲਵੀਰ ਦੱਸਿਆ ਤੇ ਹਸਾਉਂਦਾ ਰਿਹਾ ਕਮਲੀਆਂ ਜਿਹੀਆਂ ਗੱਲਾਂ ਕਰ ਕਰ। ਸੀਰਤ ਵੀ ਬਹੁਤ ਹੱਸੀ ਤੇ ਕੁਲਵੀਰ ਨੇ ਕਿਹਾ, ਆਪਾਂ ਦੋਸਤ ਬਣ ਸਕਦੇ ਹਾਂ ਹਨਾ?
ਪਰ ਸੀਰਤ ਨੇ ਕਿਹਾ ਕਿ ਉਹ ਇੱਕ ਸ਼ਰਤ ਤੇ ਦੋਸਤੀ ਕਰੇਗੀ, ਉਹ ਉਸ ਤੋਂ ਕੋਈ ਆਸ ਨਹੀਂ ਰੱਖੇਗਾ। ਸ਼ਾਇਦ ਸੀਰਤ ਆਪਣੇ ਅਤੀਤ ਤੋਂ ਡਰਦੀ ਸੀ। ਕੁਲਵੀਰ ਨੇ ਹਾਂ ਕਹਿ ਕੇ ਵਿਸ਼ਵਾਸ ਦਿਵਾਇਆ। ਸੀਰਤ ਨੇ ਕਿਹਾ ਕਿ ਹੁਣ ਦੋਸਤ ਹਾਂ। ਉਹ ਹਰ ਰੋਜ਼ ਗੱਲਾਂ ਕਰਦੇ, ਹੱਸਦੇ ਖੇਡਦੇ ਰਹਿੰਦੇ।
ਲਗਭਗ ਇੱਕ ਮਹੀਨੇ
ਦੇ ਅੰਦਰ ਦੋਵੇਂ ਆਪਸ ਵਿੱਚ ਘੁਲ ਮਿਲ ਗਏ। ਕਈ ਵਾਰ ਤਾਂ ਇੱਕ ਦੂਜੇ ਦੇ ਕਹਿਣ ਤੋਂ ਪਹਿਲਾਂ ਹੀ ਇੱਕੋ ਗੱਲ ਆਖ ਦਿੰਦੇ, ਜਿਵੇਂ ਦਿਲ ਦੀ ਗੱਲ ਪਹਿਲਾਂ ਤੋਂ ਹੀ ਜਾਣਦੇ ਹੋਣ। ਇੱਕ ਦਿਨ ਕੁਲਵੀਰ ਨੇ ਕਿਹਾ ਕਿ ਉਸਨੇ ਇੱਕ ਝੂਠ ਬੋਲਿਆ ਤੇ ਸੀਰਤ ਨੂੰ ਝੂਠ ਬੋਲਣ ਵਾਲੇ ਬਿਲਕੁਲ ਪਸੰਦ ਨਹੀਂ ਸਨ। ਪਰ ਫਿਰ ਵੀ ਸੀਰਤ ਨੇ ਉਸ ਨੂੰ ਪੁੱਛਿਆ ਕਿ ਕੀ ਝੂਠ ਬੋਲਿਆ? ਉਹ ਕਹਿਣ ਲੱਗਾ ਕਿ ਤੁਸੀਂ ਨਾਰਾਜ਼ ਤੇ ਨਹੀਂ ਹੁੰਦੇ? ਪਰ ਸੀਰਤ ਨੇ ਕਿਹਾ ਕਿ ਜੇਕਰ ਨਾਰਾਜ਼ਗੀ ਵਾਲੀ ਗੱਲ ਹੋਈ ਤਾਂ ਹੋਵਾਂਗੀ, ਨਹੀਂ ਤੇ ਨਹੀਂ ਹੁੰਦੀ। ਉਸਨੇ ਡਰਦੇ ਨੇ ਆਖਿਆ ਕਿ ਉਸ ਦਾ ਕੁਲਵੀਰ ਨਾਮ ਨਹੀਂ, ਕੁਲਵੰਤ ਆ। ਸੀਰਤ ਹੱਸ ਪਈ ਤੇ ਕਿਹਾ ਕਿ ਨਾਂ ਕਿਉਂ ਗਲਤ ਦੱਸਿਆ, ਝੂਠ ਕਿਉਂ ਬੋਲਿਆ? ਕੁਲਵੰਤ ਨੇ ਕਿਹਾ ਕਿ ਉਸ ਨੂੰ ਡਰ ਸੀ ਕਿ ਪਤਾ ਨਹੀਂ ਤੁਹਾਡਾ ਸੁਭਾਅ ਕਿਸ ਤਰ੍ਹਾਂ ਦਾ ਹੋਏਗਾ, ਪਰ ਤੁਸੀਂ ਚੰਗੇ ਹੋ ਤਾਂ ਹੁਣ ਦੱਸ ਦਿੱਤਾ, ਤੇ ਕੁਝ ਮੈਨੂੰ ਕੁਲਵੰਤ ਨਾਮ ਇੰਨਾ ਸੋਹਣਾ ਨਹੀਂ ਲੱਗਦਾ। ਸੀਰਤ ਨੇ ਆਖਿਆ ਕਿ ਨਾਮ ਕੁਝ ਵੀ ਹੋਵੇ ਸੋਹਣਾ ਹੀ ਹੁੰਦਾ ਹੈ ਤੇ ਦੁਬਾਰਾ ਮੈਨੂੰ ਕੋਈ ਝੂਠ ਨਾ ਬੋਲੇ। ਸੀਰਤ ਨੇ ਕਿਹਾ ਝੂਠ ਬੋਲਣ ਵਾਲਿਆਂ ਨੂੰ ਉਹ ਨਫ਼ਰਤ ਕਰਦੀ ਆ। ਕੁਲਵੰਤ ਨੇ ਅੱਗੋਂ ਕਿਹਾ, ਠੀਕ ਆ ਮੈਡਮ ਜੀ। ਕੁਲਵੰਤ ਹੁਣ ਸੀਰਤ ਨੂੰ ਜ਼ਿਆਦਾਤਰ ਮੈਡਮ ਜੀ ਆਖ ਦਿੰਦਾ। ਦੋਵਾਂ ਦੀ ਦੋਸਤੀ ਇੰਨੀ ਗਹਿਰੀ ਤੇ ਮਹੀਨ ਤੰਦਾਂ ਵਰਗੀ ਹੁੰਦੀ ਗਈ ਜੋ ਅਹਿਸਾਸ ਨਹੀਂ ਸੀ ਕਿ ਕਿਸੇ ਕਾਰਨ ਟੁੱਟ ਵੀ ਸਕਦੀ ਆ। ਕੁਲਵੰਤ ਸੀਰਤ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਹਰ ਗੱਲ ਸਮਝ ਜਾਂਦਾ ਤੇ ਸੀਰਤ ਵੀ ਹੈਰਾਨ ਹੁੰਦੀ ਕਿ ਕਿਸ ਤਰ੍ਹਾਂ ਉਸ ਨੂੰ ਪਤਾ ਲੱਗ ਜਾਂਦਾ ਆ। ਸੀਰਤ ਦੇ ਹੱਸਣ ਤੇ ਖੁਸ਼ ਤੇ ਉਦਾਸ ਹੋਣ ਤੇ ਕੁਲਵੰਤ ਨੇ ਵੀ ਉਦਾਸ ਹੋਣਾ। ਉਂਝ ਸੀਰਤ ਬਹੁਤਾ ਦੱਸਦੀ ਨਹੀਂ ਸੀ ਕਿ ਉਹ ਉਦਾਸ ਆ, ਪਰ ਕੁਲਵੰਤ ਸਭ ਕੁਝ ਜਾਣ ਜਾਂਦਾ।
ਯਕੀਨਨ।
ਇਹ ਗੱਲ ਅਜੀਬ ਹੀ ਸੀ ਕਿ ਕੋਈ ਸਿਰਫ ਫੋਨ ਤੇ ਮੈਸੇਜ ਕਰਨ ਨਾਲ ਇੰਨਾ ਕਰੀਬ ਤੇ ਅਟੈਚ ਕਿਵੇਂ ਹੋ ਸਕਦਾ। ਸੀਰਤ ਨੇ ਕੁਲਵੰਤ ਨੂੰ ਕਈ ਵਾਰ ਪੁੱਛਿਆ ਕਿ ਉਹ ਇਸ ਤਰ੍ਹਾਂ ਕਿਉਂ ਕਰਦਾ ਤੇ ਕੁਲਵੰਤ ਨੇ ਅੱਗੋਂ ਕਹਿਣਾ ਕਿ ਰੱਬ ਨੇ ਉਸ ਨੂੰ ਸੀਰਤ ਦੇ ਸੁਪਨੇ ਪੂਰੇ ਕਰਨ ਲਈ ਬਣਾਇਆ। ਸੀਰਤ ਨੇ ਹੱਸ ਪੈਣਾ। ਕੁਝ ਸਮੇਂ ਬਾਅਦ ਸੀਰਤ ਦਾ ਜਨਮਦਿਨ ਸੀ। ਖੈਰ ਕਦੇ ਉਸਨੇ ਮਨਾਇਆ ਨਹੀਂ, ਪਰ ਇਸ ਵਾਰ ਉਸਦੇ ਘਰਦਿਆਂ ਨੇ ਕੇਕ ਲਿਆਂਦਾ ਤੇ ਕੁਲਵੰਤ ਨੇ ਸੀਰਤ ਦੇ ਜਨਮਦਿਨ ਦੀ ਖੁਸ਼ੀ ਵਿੱਚ ਆਪਣੇ ਘਰ ਬਹੁਤ ਪੌਦੇ ਲਗਾਏ ਤੇ ਇਸ ਬਿਹਤਰੀਨ ਤੋਹਫੇ ਨੇ ਸੀਰਤ ਲੋੜ ਤੋਂ ਵੱਧ ਖੁਸ਼ੀ ਦਿੱਤੀ।
ਹੁਣ ਸੀਰਤ ਬਦਲ ਗਈ ਸੀ, ਕਿਉਂਕਿ ਆਪਣੀ ਹਰ ਇੱਕ ਗੱਲ ਕੁਲਵੰਤ ਨੂੰ ਦੱਸ ਦਿੰਦੀ ਤੇ ਮਨ ਹਲਕਾ ਹੋ ਜਾਂਦਾ। ਦੋਹਾਂ ਦੀ ਮਿਲਦੀ ਸੋਚ ਤੇ ਕੁਦਰਤ ਨਾਲ ਮੁਹੱਬਤ ਹੋਣ ਕਰਕੇ ਕੁਲਵੰਤ ਸੀਰਤ ਨੂੰ ਚਾਹੁਣ ਲੱਗਾ ਸੀ, ਪਰ ਡਰਦੇ ਕਹਿੰਦਾ ਨਹੀਂ ਸੀ। ਬਸ ਗੱਲਾਂ-ਗੱਲਾਂ ਵਿੱਚ ਆਖਦਾ ਕਿ ਸੀਰਤ ਦੋਸਤੀ ਨਾ ਤੋੜੀ। ਸੀਰਤ ਨੇ ਠੀਕ ਹੈ। ਇੱਕ ਦਿਨ ਉਸਨੇ ਹਿੰਮਤ ਕਰਕੇ ਸੀਰਤ ਨੂੰ ਆਖ ਦਿੱਤਾ ਕਿ ਉਹ ਉਹਨੂੰ ਪਿਆਰ ਕਰਦਾ। ਸੀਰਤ ਨੂੰ ਸੁਣ ਕੇ ਇੱਕ ਵਾਰ ਝਟਕਾ ਜਿਹਾ ਲੱਗਾ ਕਿ ਉਹ ਉਸ ਮੋੜ ਤੇ ਵਾਪਸ ਆ ਗਈ ਆ ਜਿੱਥੋਂ ਉਹ ਹਮੇਸ਼ਾ ਲਈ ਮੁੜ ਚੁੱਕੀ ਸੀ। ਸੀਰਤ ਨੇ ਕੁਲਵੰਤ ਨੂੰ ਕਿਹਾ ਕਿ ਉਹ ਪਿਆਰ ਮੁਹੱਬਤ ਵਿੱਚ ਯਕੀਨ ਨਹੀਂ ਕਰਦੀ। ਸੱਚਾ ਪਿਆਰ ਉਸ ਨਾਲ ਹੀ ਹੁੰਦਾ ਜਿਸ ਨਾਲ ਮਾਪੇ ਤੋਰਦੇ ਨੇ। ਕੁਲਵੰਤ ਦੀ ਇਸ ਗੱਲ ਮਗਰੋਂ ਸੀਰਤ ਨੇ ਢੰਗ ਨਾਲ ਉਸ ਦੀ ਗੱਲ ਦਾ ਜਵਾਬ ਦੇਣਾ ਘੱਟ ਕਰ ਦਿੱਤਾ। ਕੁਲਵੰਤ ਨੇ ਸੀਰਤ ਨਾਲ ਗੱਲ ਕੀਤੇ ਬਿਨਾਂ ਚੈਨ ਨਹੀਂ ਸੀ ਆਉਂਦਾ, ਤਾਂ ਉਸਨੇ ਸੀਰਤ ਨੂੰ ਆਖਿਆ ਕਿ ਮੈਂ ਤੈਨੂੰ ਥੋੜ੍ਹਾ ਕਿਹਾ ਕਿ ਤੂੰ ਮੈਨੂੰ ਪਿਆਰ ਕਰ, ਬਸ ਮੈਂ ਤੈਨੂੰ ਪਿਆਰ ਕਰਦਾ ਤੇ ਕਰਦਾ ਰਹਾਂਗਾ। ਸੀਰਤ ਇੱਕ ਹੀ ਗੱਲ ਆਖਦੀ ਕਿ ਅਸੀਂ ਸਿਰਫ ਦੋਸਤ ਹਾਂ, ਉਸ ਤੋਂ ਵੱਧ ਕੇ ਕੁਝ ਵੀ ਨਹੀਂ। ਤੇ ਕੁਲਵੰਤ ਅੱਗੋਂ ਆਖਦਾ, ਹਾਂ ਬਾਬਾ, ਦੋਸਤ ਹੀ ਹਾਂ। ਬਸ ਫਿਰ ਕੀ ਸੀਰਤ ਗੱਲ ਕਰਦੀ ਦੋਸਤੀ ਦੇ ਤੌਰ ਤੇ, ਕੁਲਵੰਤ ਸ਼ਾਇਦ ਮੁਹੱਬਤ ਲੱਭਦਾ ਰਹਿੰਦਾ। ਇੱਕ ਦਿਨ ਕਿਸੇ ਗੱਲ ਪਿੱਛੇ ਸੀਰਤ ਨੇ ਆਪਣੇ ਦੋਸਤ ਨੂੰ ਲਵ you ਯਾਰਾ ਕਹਿ ਦਿੱਤਾ ਤੇ ਇਸ ਗੱਲ ਤੇ ਕੁਲਵੰਤ ਬੇਹੱਦ ਖੁਸ਼ ਹੋਇਆ। ਕੁਲਵੰਤ ਨੇ ਕੋਸ਼ਿਸ਼ ਕਰਨੀ ਕਿ ਸੀਰਤ ਵੀ ਮੁਹੱਬਤ ਕਰਨ ਲੱਗ ਜਾਵੇ, ਪਰ ਸੀਰਤ ਠਾਣ ਚੁੱਕੀ ਸੀ ਕਿ ਇਸ ਝਮੇਲੇ ਦੇ ਨੇੜੇ ਨਹੀਂ ਆਏਗੀ। ਫਿਰ ਇੱਕ ਦਿਨ ਕੁਲਵੰਤ ਨੇ ਪੁੱਛਿਆ ਕਿ ਕਿਸੇ ਹੋਰ ਨੂੰ ਪਿਆਰ ਕਰਦੀ ਆਂ ਤਾਂ ਉਸ ਨੂੰ ਅਪਣਾਉਣਾ ਨਹੀਂ ਚਾਹੁੰਦੀ? ਸੀਰਤ ਨੇ ਕਿਹਾ ਕਿ ਨਹੀਂ, ਮੈਂ ਕਿਸੇ ਨੂੰ ਪਿਆਰ ਨਹੀਂ ਕਰਦੀ ਤੇ ਨਾ ਕਰਨਾ ਚਾਹੁੰਦੀ ਹਾਂ। ਕੁਲਵੰਤ ਨੇ ਉਸ ਤੋਂ ਪੁੱਛਿਆ ਕਿ ਕਿਸੇ ਨੇ ਉਸ ਦਾ ਦਿਲ ਤੋੜਿਆ? ਇਹ ਸੁਣ ਸੀਰਤ ਦੀਆਂ ਅੱਖਾਂ ਅੱਗੇ ਸਭ ਦੁਬਾਰਾ ਘੁੰਮ ਗਿਆ ਜਿਸ ਤੋਂ ਉਹ ਦੂਰ ਆ ਚੁੱਕੀ ਸੀ ਤੇ ਸੀਰਤ ਨੇ ਹੁਣ ਇਸ ਸਭ ਬਾਰੇ ਕੁਲਵੰਤ ਨੂੰ ਵੀ ਦੱਸ ਦਿੱਤਾ। ਪਰ ਕੁਲਵੰਤ ਸਭ ਕੁਝ ਸੁਣਨ ਤੋਂ ਮਗਰੋਂ ਵੀ ਸੀਰਤ ਨੂੰ ਪਿਆਰ ਕਰਦਾ ਰਿਹਾ। ਸੀਰਤ ਹੁਣ ਅਜਿਹਾ ਕੁਝ ਨਹੀਂ ਚਾਹੁੰਦੀ ਸੀ ਜਿਸ ਨਾਲ ਉਸਦੇ ਘਰ ਦੇ ਬੁਰੇ ਬਣਨ। ਸੀਰਤ ਬਿਲਕੁਲ ਵੀ ਨਹੀਂ ਮੰਨੀ। ਉਹ ਉਸੇ ਤਰ੍ਹਾਂ ਜਿੱਦ ਤੇ ਅੜੀ ਰਹੀ। ਉਹ ਕੁਲਵੰਤ ਨੂੰ ਰੱਬ ਵਰਗਾ ਦੋਸਤ ਮੰਨਦੀ ਸੀ, ਕਿਉਂਕਿ ਉਸਨੇ ਆਪਣੇ ਹਰ ਗਿਲਾ ਸ਼ਿਕਵਾ ਉਸ ਨਾਲ ਕੀਤਾ ਸੀ। ਕੁਲਵੰਤ ਸੀਰਤ ਨੂੰ ਹਰ ਵਾਰ ਆਖਦਾ, ਨਹੀਂ ਕਰਨੀ ਮੁਹੱਬਤ, ਨਾ ਕਰੇ, ਪਰ ਗੱਲ ਬੰਦ ਨਾ ਕਰੇ। ਕੁਲਵੰਤ ਦੇ ਇੰਜ ਕਹਿਣ ਤੇ ਸੀਰਤ ਨੇ ਯਕੀਨ ਕਰ ਲੈਣਾ ਕਿ ਉਹ ਅਜਿਹਾ ਕੁਝ ਨਹੀਂ ਕਰੇਗਾ ਜਿਸ ਨਾਲ ਸੀਰਤ ਨੂੰ ਤਕਲੀਫ ਪਹੁੰਚੇ, ਤੇ ਉਹ ਇਸ ਗੱਲ ਤੇ ਪੱਕਾ ਰਿਹਾ। ਉਸਨੇ ਕਦੇ ਸੀਰਤ ਨੂੰ ਕੁਝ ਨਾ ਕਿਹਾ, ਬਲਕਿ ਆਪਣੇ ਦਰਦ ਲੁਕਾ ਕੇ ਉਹਦੇ ਦਰਦਾਂ ਤੇ ਮੱਲਮ ਲਗਾਉਂਦਾ ਰਿਹਾ। ਉਹ ਸੀਰਤ ਨੂੰ ਹਰ ਇੱਕ ਛੋਟੀ-ਛੋਟੀ ਚੀਜ਼ ਦਾ ਧਿਆਨ ਰੱਖਦਾ ਤੇ ਉਸ ਨੂੰ ਸਮਝਾਉਂਦਾ ਸਮਝਾਉਂਦਾ ਕਾਫੀ ਅੱਗੇ ਲੈ ਆਇਆ ਸੀ ਤੇ ਉਸਨੇ ਆਪਣੇ ਸੁਪਨਾ ਹੀ ਬਣਾ ਲਿਆ ਸੀ ਕਿ ਉਹ ਸੀਰਤ ਨੂੰ ਦੁਨੀਆ ਵਿਖਾਏਗਾ।
ਜੋ ਕੁਝ ਉਹ ਕਰਨਾ ਚਾਹੁੰਦੇ ਆ, ਉਸ ਵਿੱਚ ਉਸ ਦਾ ਸਾਥ ਦੇਵੇਗਾ। ਕੁਲਵੰਤ ਦੀ ਬਦੌਲਤ ਹੀ ਸੀਰਤ ਅਖਬਾਰਾਂ ਵਿੱਚ ਛਪਣ ਲੱਗੀ ਤੇ ਦੋਵੇਂ ਇੱਕ ਦੂਜੇ ਤੋਂ ਬਹੁਤ ਕੁਝ ਸਿੱਖ ਰਹੇ। ਹਿੰਮਤ ਕਰਕੇ ਹੁਣ ਸੀਰਤ ਉੱਪਰ ਉੱਠਣ ਲੱਗੀ ਤੇ ਇਸ ਦੀ ਵੱਧ ਖੁਸ਼ੀ ਕੁਲਵੰਤ ਨੂੰ ਹੁੰਦੀ। ਹੁਣ ਦੋਵਾਂ ਦੀ ਜ਼ਿੰਦਗੀ ਕੁਝ ਇਸ ਤਰ੍ਹਾਂ ਦੀ ਹੋ ਗਈ ਸੀ ਕਿ ਦੋਵੇਂ ਇੱਕ ਦੂਜੇ ਦੀ ਲੋੜ ਮਹਿਸੂਸ ਕਰਦੇ। ਕਦੇ-ਕਦੇ ਕੁਲਵੰਤ ਪਿਆਰ ਦੀ ਗੱਲ ਛੇੜ ਲੈਂਦਾ ਤਾਂ ਸੀਰਤ ਹਮੇਸ਼ਾ ਇਨਕਾਰ ਕਰਦੀ ਤੇ ਉਹਦਾ ਉਹੀ ਜਵਾਬ ਹੁੰਦਾ, ਨਾ ਕਰ, ਮੈਂ ਕਿਹੜਾ ਕਿਹਾ ਮੈਨੂੰ ਪਿਆਰ ਕਰ। ਇਹ ਕਹਿ ਕੇ ਉਸਨੇ ਇਹ ਵੀ ਜ਼ਰੂਰ ਆਖਣਾ ਕਿ ਜਿੰਨਾ ਪਿਆਰ ਮੈਂ ਤੈਨੂੰ ਕਰਦਾ, ਇੰਨਾ ਹੋਰ ਕੋਈ ਨਹੀਂ ਕਰ ਸਕਦਾ। ਸਭ ਜਿਸਮਾਂ ਦੇ ਭੁੱਖੇ ਨੇ ਤੇ ਨਸ਼ੇ ਕਰਦੇ ਨੇ, ਮੈਂ ਤੇ ਕੋਈ ਨਸ਼ਾ ਵੀ ਨਹੀਂ ਕਰਦਾ ਤੇ ਨਾ ਹੀ ਕਰਾਂਗਾ। ਸੀਰਤ ਨੇ ਅੱਗੋਂ ਕਹਿਣਾ, ਵਿਆਹ ਤੇ ਜਿੱਥੇ ਉਹਦੇ ਘਰ ਦੇ ਕਰਨਗੇ ਉੱਥੇ ਹੀ ਕਰਵਾਵਾਂਗੇ। ਬਸ ਫਿਰ ਕੀ, ਵਿੱਚ ਵਿਚਾਲੇ ਹੋਰ ਗੱਲਾਂ ਛੇੜ ਲੈਂਦੇ ਤੇ ਇੱਕ ਦੂਜੇ ਨੂੰ ਕਮਲੇ ਦੱਸਦੇ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਸੁਣਨ ਦੇ ਲਈ। ਬਾਕੀ ਭਾਗ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਓ ਜੀ। ਸਤਿ ਸ਼੍ਰੀ ਅਕਾਲ।